5, 4, 3, 2, 1.
ਅੱਜ ਹੁਸ਼ਿਆਰਪੁਰ ਵਿਖੇ ਡਰੱਗ ਫ੍ਰੀ ਪੰਜਾਬ ਅਤੇ I will vote ਦੇ ਬੈਨਰ ਹੇਠ ਫਿਟ ਬਾਈਕਰਸ ਕਲੱਬ ਵੱਲੋਂ ਸੈਂਚਰੀ ਪਲਾਈਵੁੱਡ ਦੇ ਸਹਿਯੋਗ ਨਾਲ ਸਚਦੇਵਾ ਹੁਸ਼ਿਆਰਪੁਰ ਸੀਨੀਅਰ cyclothon 2024 ਕਰਵਾਈ ਗਈ, ਜਿਸ ਨੂੰ ਮਾਨਯੋਗ ਐਸਐਸਪੀ ਸੁਰਿੰਦਰ ਲਾਂਬਾ ਜੀ ਵੱਲੋਂ ਹਰੀ ਝੰਡੀ ਦਿਖਾ ਕੇ ਇਸ ਨੂੰ ਸਾਈਕਲੋਥਾਨ ਰੈਲੀ ਨੂੰ ਰਵਾਨਾ ਕੀਤਾ ਗਿਆ। ਇਸ ਰੈਲੀ ਵਿੱਚ ਸਾਰੇ ਭਾਰਤ ਚੋਂ 350 ਤੋਂ ਵੱਧ ਰਾਈਡਰਸ ਨੇ ਭਾਗ ਲਿਆ। ਇਸ ਮੌਕੇ ਪਰਮਜੀਤ ਸਚਦੇਵਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਵੱਡੇ ਵੱਡੇ ਗਿਨੀਜ਼ ਰਿਕਾਰਡ ਬਣਾਉਣ ਵਾਲੇ ਸਾਈਕਲਿਸਟ ਨੇ ਵੀ ਸਾਈਕਲੋਥੌਨ ਰੈਲੀ ਵਿੱਚ ਭਾਗ ਲਿਆ ਹੈ। ਉਹਨਾਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਨਸ਼ੇ ਛੱਡ ਕੇ ਖੇਡਾਂ ਵਿੱਚ ਭਾਗ ਲੈਣਾ ਚਾਹੀਦਾ ਹੈ, ਜਿਸ ਨਾਲ ਸਾਡਾ ਪੰਜਾਬ ਖੁਸ਼ਹਾਲ ਬਣ ਸਕੇਗਾ। GBC UPDATE ਦੇ ਲਈ ਹੁਸ਼ਿਆਰਪੁਰ ਤੋਂ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਇਹ ਫਿਟ ਬਾਈਕਰ ਕਲੱਬ ਵੱਲੋਂ ਸਚਦੇਵਾ ਸਟਾਕ ਹੁਸ਼ਿਆਰਪੁਰ cyclothon 2024 ਸੀਨੀਅਰ ਅੱਜ ਕਰਵਾਈ ਗਈ, ਜਿਹਨੂੰ ਫਲੈਗ ਆਫ ਮਾਨਯੋਗ ਐਸਐਸਪੀ ਸੁਰਿੰਦਰ ਲਾਂਬਾ ਜੀ, ਉਹਨਾਂ ਵੱਲੋਂ ਫਲੈਗ ਆਫ ਕੀਤਾ ਗਿਆ। ਔਰ ਇਸ ਰਾਈਡ ਦੇ ਵਿੱਚ 300 ਤੋਂ 50 350 ਤੋਂ ਵੱਧ ਰਾਈਡਰ ਜਿਹੜੇ ਆ ਆਲ ਓਵਰ ਇੰਡੀਆ ਤੋਂ ਪਾਰਟਿਸਿਪੇਟ ਕੀਤੇ ਆ ਔਰ ਇਹਨੂੰ ਕਰਵਾਉਣ 'ਚ ਸਾਨੂੰ ਵੱਡਾ ਸਹਿਯੋਗ ਜਿਹੜਾ ਸੈਂਚੁਰੀ ਪਲਾਈਵੁੱਡ ਵੱਲੋਂ ਦਿੱਤਾ ਗਿਆ। ਔਰ ਇਸ ਰਾਈਡ ਦੇ ਵਿੱਚ ਸਾਡੇ ਬਹੁਤ ਹੀ ਇੰਟਰਨੈਸ਼ਨਲ ਫੇਮ ਦੇ ਨਾਮੀ ਗ੍ਰਾਮੀ ਜਿਹੜੇ ਆ ਸਾਈਕਲਿਸਟ, ਉਹਨਾਂ ਨੇ ਵੀ ਇਸ ਇਵੈਂਟ 'ਚ ਹਿੱਸਾ ਲਿਆ, ਜਿਨ੍ਹਾਂ ਚੋਂ ਡਾਕਟਰ ਅਮਿਤ ਸਮਰੱਥ, Guinness Book of World Record holder, ਉਹ ਵੀ ਆਏ। ਮਿਸਟਰ ਆਦਿਲ ਤੇਲੀ ਸ਼੍ਰੀਨਗਰ ਤੋਂ, ਉਹ ਵੀ ਇਸ ਰੇਸ ਵਿੱਚ ਸ਼ਾਮਲ ਹੋਏ, ਉਹ ਵੀ Guinness Book of World Record holder ਨੇ। ਰਾਵੀ ਬਦੀਸ਼ਾ, ਜਿਹੜੀ 8 ਸਾਲ ਦੀ ਉਮਰ 'ਚ ਜਿਹਨੇ ਕਸ਼ਮੀਰ ਟੂ ਕੰਨਿਆ ਕੁਮਾਰੀ ਕੀਤੀ ਸੀ, ਉਹ ਵੀ ਅੱਜ ਸਾਡੇ 'ਚ ਸ਼ਾਮਲ ਹੋਈ ਹੈ। ਔਰ ਇਸ ਤੋਂ ਇਲਾਵਾ ਮੇਘਾ ਜੈਨ, ਜਿਹਨੇ ਇੰਡੀਆ ਦੀ, ਏਸ਼ੀਆ ਦੀ ਸਭ ਤੋਂ ਜ਼ਿਆਦਾ BRM ਲਗਾਉਣ ਵਾਲੀ ਲੇਡੀ, ਔਰ ਡਾਕਟਰ ਪਵਨ ਢੀਂਗਰਾ, ਜਿਹਨੇ ਸਭ ਤੋਂ ਜ਼ਿਆਦਾ BRM ਜਿਹੜੀਆਂ ਏਸ਼ੀਆ ਦੇ ਵਿੱਚ ਲਈਆਂ, ਉਹ ਵੀ ਅੱਜ ਸਾਡੇ 'ਚ ਸ਼ਾਮਲ ਹੋਏ ਆ। ਤੇ ਸਾਨੂੰ ਬੜੀ ਖੁਸ਼ੀ ਹੈ ਵੀ ਹੁਸ਼ਿਆਰਪੁਰ ਸ਼ਹਿਰ 'ਚ ਵੱਡੇ ਵੱਡੇ ਜਿਹੜੇ ਆ ਸਾਈਕਲਿਸਟ ਹੈ, ਉਹ ਇੱਥੇ ਸ਼ਾਮਲ ਹੋਏ ਆ ਔਰ ਜਿਹਦੇ 'ਚ ਦੇਸ਼ ਭਰ ਤੋਂ 10 ਅਲੱਗ-ਅਲੱਗ ਰਾਜਾਂ ਤੋਂ, ਯੂਨੀਅਨ ਟੈਰੀਟਰੀ ਤੋਂ, ਇੱਥੇ ਬੈਂਗਲੌਰ ਤੋਂ, ਨਾਗਪੁਰ ਤੋਂ, ਅਮਰਾਵਤੀ ਤੋਂ, ਜੈਪੁਰ, ਸਭ ਸਟੇਟਸ ਤੋਂ ਇੱਥੇ ਜਿਹੜੇ ਰਾਈਡਰ ਅੱਜ ਪਹੁੰਚੇ ਆ। ਔਰ ਇਹਦਾ ਜਿਹੜਾ ਮੇਨ ਥੀਮ ਹੈ ਸਾਡਾ ਜਿਹੜਾ ਡਰੱਗ ਫ੍ਰੀ ਪੰਜਾਬ ਔਰ I will vote, ਇਹ ਦੋ ਥੀਮ ਲੈ ਕੇ ਅਸੀਂ ਚੱਲੇ ਆ। ਔਰ ਮੈਂ ਸਾਰੇ ਰਾਈਡਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਫਿਟ ਬਾਈਕਰ ਟੀਮ ਦਾ ਧੰਨਵਾਦ ਆ, ਜਿਨ੍ਹਾਂ ਨੇ ਪਿਛਲੇ 2-3 ਮਹੀਨਿਆਂ ਤੋਂ ਬਹੁਤ ਮਿਹਨਤ ਕਰਕੇ ਇਸ ਨੂੰ ਇਵੈਂਟ ਨੂੰ ਕਾਮਯਾਬ ਕਰਨ 'ਚ ਆਪਣਾ ਆਪਣਾ ਯੋਗਦਾਨ ਪਾਇਆ ਹੈ।